ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ, ਧਰਤੀ ਆਕਾਸ਼ ਖਿਲਾਰੇ ਵੇਖੇ ਬਿਨਾਂ ਕੰਧਾਂ ਤੋਂ। ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਕੀ ਪ੍ਰੋਗਰਾਮ ਰਿਹਾ ਜੀ, ਅੱਜ ਪਹੁੰਚੇ ਹੋ ਤੁਸੀਂ?
ਇਹ ਪਿੰਡ ਬਚਾਓ ਪੰਜਾਬ ਬਚਾਓ ਸੰਸਥਾ ਹੈ, ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ। ਪ੍ਰੋਗਰਾਮ ਅੱਜ ਸੀਗਾ, ਦੋ ਮੁੱਖ ਮੁੱਦੇ ਸੀ। ਇੱਕ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ, ਇਹਨਾਂ ਦੇ ਕਾਰਨ ਕੀ ਨੇ, ਉਹਨਾਂ ਨੂੰ ਜਾਣਨਾ। ਦੂਜਾ ਇਹਨਾਂ ਦੇ ਉਪਾਅ ਲਈ ਅੱਗੇ ਨੂੰ ਕੀ ਹੋ ਸਕਦਾ ਤੇ ਹੁਣ ਫੌਰੀ ਤੌਰ ਤੇ ਕੀ ਹੋਣਾ ਚਾਹੀਦਾ। ਤੇ ਇੱਕ ਤਾਂ ਇਹ ਪਹਿਲੂ ਸੀ ਹੜ੍ਹਾਂ ਦੇ ਮਾਮਲੇ 'ਚ ਪੂਰੀ ਜਾਣਕਾਰੀ, ਵਿਚਾਰ ਚਰਚਾ, ਸੰਵਾਦ ਇੱਕ ਟਾਈਪ ਦਾ। ਦੂਸਰਾ ਸੀਗਾ ਜਿਹੜਾ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਦਾ ਮਾਮਲਾ, ਜਿਹਦੇ 'ਚ ਸਰਕਾਰਾਂ ਇੱਕ ਤਾਂ ਸ਼ਾਮਲਾਟ ਜ਼ਮੀਨਾਂ ਪੰਚਾਇਤਾਂ ਤੋਂ ਮਤੇ ਪਵਾ ਕੇ ਲੈਂਦੀਆਂ ਨੇ, ਦੂਜਾ ਉਹਨਾਂ ਤੋਂ 30% ਉਹਨਾਂ ਦੀ ਬੋਲੀ ਦਾ ਪੈਸਾ ਲੈ ਜਾਂਦੀਆਂ ਨੇ। ਤੇ ਹੁਣ ਇਹ ਜਿਹੜਾ ਇਹ ਕਿਹਾ ਕਿ ਜਿਹੜੀਆਂ ਦੇ ਸ਼ਾਮਲਾਟਾਂ ਪਹਿਲਾਂ ਹੀ ਐਕਵਾਇਰ ਕਰਕੇ ਉਹਨਾਂ ਦੇ ਪੈਸੇ ਬੈਂਕਾਂ 'ਚ ਪਏ ਨੇ, ਉਹਦਾ ਹਿੱਸਾ ਲੈਂਦਾ। ਇਹਦੇ ਨਾਲ ਪਿੰਡ 'ਤੇ ਕੀ ਨੁਕਸਾਨ ਹੁੰਦਾ, ਕਿਵੇਂ ਪਿੰਡ ਦੀਆਂ ਗ੍ਰਾਮ ਸਭਾਵਾਂ ਇਕੱਠੀਆਂ ਹੋ ਕੇ ਆਪੋ ਆਪਣੇ ਮਤੇ ਪਾਉਣ, ਮਤੇ ਪਾ ਕੇ ਪੰਚਾਇਤਾਂ ਨੂੰ ਵੀ ਸਗੋਂ ਪਾਬੰਦ ਕਰਨ ਕਿ ਜੇ ਪਿੰਡ ਦੀ ਜ਼ਮੀਨ ਦੇਣੀ ਹੈ ਤਾਂ ਉਹ ਗ੍ਰਾਮ ਸਭਾ ਦੇ ਲਗਭਗ 80% ਜਿਹੜੇ ਨੁਮਾਇੰਦੇ ਨੇ ਉਹਨਾਂ ਤੋਂ ਬਿਨਾਂ ਪੁੱਛੇ, ਉਹਨਾਂ ਦੇ ਵੋਟਰਾਂ ਤੋਂ ਬਿਨਾਂ ਪੁੱਛੇ ਨਹੀਂ ਦਿੱਤੀ ਜਾਣੀ ਚਾਹੀਦੀ। ਲੈਂਡ ਐਕੁਜੀਸ਼ਨ ਐਕਟ ਵੀ ਇਹੀ ਕਹਿ ਰਿਹਾ ਦੇਸ਼ ਦਾ 2013 ਦਾ, ਔਰ ਸਰਕਾਰਾਂ ਉਹਦੀ ਉਲੰਘਣਾ ਕਰ ਰਹੀਆਂ ਨੇ। ਵੈਸੇ ਤਾਂ ਸਰਪੰਚਾਂ ਨੂੰ ਪੰਚਾਇਤਾਂ ਬਹੁਤ ਜ਼ਿਆਦਾ ਇਹਦੇ 'ਤੇ ਤੰਗ ਵੀ ਨੇ, ਉਹ ਕਰ ਵੀ ਰਹੀਆਂ ਨੇ, ਪਰ ਉਹਨਾਂ ਦੀ ਬਚਤ ਵੀ ਇਸ 'ਚ ਹੈ ਜੇ ਗ੍ਰਾਮ ਸਭਾਵਾਂ ਦੇ ਮਤੇ ਪਾਉਣਗੇ। ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ ਹੁੰਦੀ ਹੈ। ਸਰਪੰਚ ਜਾਂ ਪੰਚਾਇਤ ਨੂੰ ਤਾਂ ਡਰਾਇਆ ਵੀ ਜਾ ਸਕਦਾ ਤੇ ਲਾਲਚ ਵੀ ਦਿੱਤਾ ਜਾ ਸਕਦਾ, ਪਰ ਜਦੋਂ ਸਾਰਾ ਪਿੰਡ ਹੁੰਦਾ ਉਹ ਸੰਗਤੀ ਰੂਪ ਹੁੰਦਾ, ਸੰਗਤ ਨੂੰ ਨਾ ਡਰਾਇਆ ਜਾ ਸਕਦਾ ਤੇ ਨਾ ਲਾਲਚ ਦਿੱਤਾ ਜਾ ਸਕਦਾ। ਇਸ ਕਰਕੇ ਇਹ ਬੁਨਿਆਦੀ ਇਸ਼ੂ ਸੀ, ਇਹਨਾਂ ਨੂੰ ਪੰਜਾਬ 'ਚ ਲੈ ਕੇ ਜਾਣਾ। ਇਹ ਸਾਰਾ ਇੱਕ ਮੁਹਿੰਮ ਚੱਲੂਗੀ ਪੰਜਾਬ ਦੇ ਵਿੱਚ ਇਹਨਾਂ ਮੁੱਦਿਆਂ 'ਤੇ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੇਵਲ ਸਿੰਘ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਹੋ ਤੇ ਅੱਜ ਇਹ ਵਿਚਾਰ ਚਰਚਾ ਹੋਈ ਹੈ?
ਅੱਜ ਅਸੀਂ ਇਸ ਮੌਕੇ ਤੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ, ਪਿੰਡ ਬੁੱਢੇਵਾਲ, ਜ਼ਿਲ੍ਹਾ ਲੁਧਿਆਣਾ ਨੇੜੇ ਕੁਹਾੜਾ, ਇੱਥੇ ਪਿੰਡ ਬਚਾਓ ਪੰਜਾਬ ਬਚਾਓ ਵੱਲੋਂ ਪੰਜਾਬ ਦੇ ਵਰਤਮਾਨ ਜਿਹੜੇ ਵੱਡੇ ਮੁੱਦੇ ਨੇ, ਜਿਨ੍ਹਾਂ 'ਚ ਹੜ੍ਹਾਂ ਦਾ ਪ੍ਰਭਾਵ ਤੇ ਉਹਨਾਂ ਦੀ ਰੋਕਥਾਮ ਵਾਸਤੇ ਯਤਨ ਉਪਰਾਲੇ, ਸਰਕਾਰ ਤੇ ਲੋਕਾਂ ਦੀ ਭੂਮਿਕਾ, ਇਹ ਨਾਲ ਹੀ ਸ਼ਾਮਲਾਟ ਜ਼ਮੀਨਾਂ ਜਿਨ੍ਹਾਂ 'ਤੇ ਸਰਕਾਰ ਦੀ ਅੱਖ ਹੈ ਤੇ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂ ਸਿੱਧੀਆਂ ਨਿਲਾਮ ਕਰਾ ਕੇ ਉਹਦਾ ਪੈਸਾ ਹੜੱਪ ਜਾਣਾ ਚਾਹੁੰਦੀ ਹੈ, ਉਹਨਾਂ ਚੀਜ਼ਾਂ ਮੁੱਦਿਆਂ ਨੂੰ ਅੱਗੇ ਰੱਖ ਕੇ ਅਸੀਂ ਅੱਜ ਦੀ ਇਕੱਤਰਤਾ ਇੱਥੇ ਕੀਤੀ ਹੈ। ਪਿਛਲੇ ਦਿਨੀਂ ਅਸੀਂ ਚੰਡੀਗੜ੍ਹ ਇਕੱਤਰਤਾ ਕੀਤੀ ਸੀ, ਉਹਦੇ ਵਿੱਚ ਫਿਰ ਨਿਰਣਾ ਨਿਕਲਿਆ ਸੀ ਕਿ ਅਸੀਂ ਇਹਨਾਂ ਇਕੱਤਰਤਾ ਨੂੰ ਆਪਣੇ ਪਿੰਡਾਂ ਵਿੱਚ, ਇਲਾਕਿਆਂ 'ਚ ਲੈ ਕੇ ਜਾਈਏ, ਪੰਚਾਇਤਾਂ ਦੇ ਨਾਲ ਗੱਲਬਾਤ ਸਾਂਝੀ ਕਰੀਏ, ਉਹਨਾਂ ਨੂੰ ਜਾਣਕਾਰੀ ਦਈਏ ਕਿ ਪਿੰਡਾਂ ਦੇ ਸਰਪੰਚ ਜਾਗਦੇ ਰਹਿਣ, ਤੇ ਅਸੀਂ ਜ਼ਮੀਨ ਜਿਹੜੀ ਹੈ ਪਿੰਡ ਦੀ, ਸਾਡੀ ਵਿਰਾਸਤ ਹੈ, ਇਹਨੂੰ ਸ਼ਾਮਲਾਟ ਨੂੰ ਬਚਾ ਕੇ ਰੱਖੋ। ਜਿਹੜੇ ਹੜ੍ਹਾਂ ਦੀ ਗੱਲ ਹੈ, ਇਹ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਕਿਹੜੇ ਕਿਹੜੇ ਨੇ, ਸਰਕਾਰਾਂ ਦੀ ਕੀ ਭੂਮਿਕਾ ਬਣਦੀ ਹੈ, ਉਹ ਭੂਮਿਕਾ ਕਿਉਂ ਨਹੀਂ ਪਛਾਣੀ ਜਾ ਰਹੀ? ਜੇ ਡੈਮ ਹੜ੍ਹਾਂ ਦਾ ਕਾਰਨ ਨੇ ਤਾਂ ਉਹਨਾਂ ਦੇ ਉਹ ਇਸ ਕਾਰਨ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ ਹੈ? ਕਿਉਂਕਿ ਅੱਜ ਜਦੋਂ ਤੱਕ ਅਸੀਂ ਤੇ ਪੰਜਾਬ ਨੂੰ ਸਾਰੇ ਪਾਸੋਂ ਤੋਂ ਨਹੀਂ ਬਚਾਵਾਂਗੇ, ਆਉਣ ਵਾਲਾ ਕੱਲ੍ਹ ਸਾਡੇ ਪੰਜਾਬ ਦਾ ਸੁਰਖਰੂ ਨਹੀਂ ਹੋਏਗਾ, ਕਿਉਂਕਿ ਸਾਡੀ ਨੌਜਵਾਨੀ ਪੰਜਾਬ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਉਦਾਸ ਹੈ ਤੇ ਉਹ ਪੰਜਾਬ ਨੂੰ ਛੱਡ ਕੇ ਭੱਜ ਜਾਣ ਵਾਲੇ ਲੀਹਾਂ 'ਤੇ ਪਾ ਦਿੱਤੇ। ਇਹ ਸਾਡੇ ਕੋਲ ਯੋਗ ਸਿਆਸਤਦਾਨ ਨਾ ਰਹਿਣ ਕਰਕੇ, ਪੰਜਾਬ ਦਾ ਪ੍ਰਬੰਧ ਠੀਕ ਹੱਥਾਂ ਵਿੱਚ ਨਾ ਰਹਿਣ ਕਰਕੇ, ਅੱਜ ਜਵਾਨੀ ਨੂੰ ਮੁੜ ਪੰਜਾਬ ਨਾਲ ਜੋੜਨਾ, ਆਪਣੇ ਅਧਿਕਾਰਾਂ ਨਾਲ ਜੋੜਨਾ ਤੇ ਮੁੱਦਿਆਂ ਨਾਲ ਜੋੜਨਾ, ਇਹ ਸਾਡਾ ਫਰਜ਼ ਹੈ। ਤੇ ਪਿੰਡ ਬਚਾਓ ਪੰਜਾਬ ਬਚਾਓ 12-14 ਸਾਲਾਂ ਤੋਂ ਇਹ ਲਗਾਤਾਰ ਪੰਚਾਇਤ ਰਾਜ ਐਕਟ ਦੇ ਉੱਤੇ ਕੰਮ ਕਰਦੀ ਆ ਰਹੀ ਹੈ, ਪੇਂਡੂ ਸਰੋਕਾਰਾਂ ਉੱਤੇ ਕੰਮ ਕਰਦੀ ਆ ਰਹੀ ਹੈ। ਅਸੀਂ ਪਿਛਲੇ ਦੋ ਵਾਰੀ ਅਸੀਂ ਪੂਰਾ ਪੰਜਾਬ ਘੁੰਮੇ ਹਾਂ। ਇੱਕ ਵਾਰ 92 ਦਿਨ ਲਗਾਤਾਰ ਪੂਰੇ ਪੰਜਾਬ 'ਚ ਗਏ ਹਾਂ, ਦੂਜੀ ਵਾਰ ਅਸੀਂ 30 ਦਿਨ ਲਗਾਤਾਰ ਪੰਚਾਇਤ ਚੋਣਾਂ ਵੇਲੇ ਅਸੀਂ ਪੰਜਾਬ ਵਿੱਚ ਗਏ ਹਾਂ। ਇਹ ਇਸ ਲਈ ਹੁਣ ਵੀ ਅਸੀਂ ਇਹ ਜਿਹੜੀਆਂ ਚੀਜ਼ਾਂ ਸਾਡੇ ਸਾਹਮਣੇ ਆ ਰਹੀਆਂ ਨੇ, ਅਸੀਂ ਇਹਨਾਂ ਨੂੰ ਸਰਕਾਰ ਦੀ ਨਿਗਾਹ 'ਚ ਲਿਆਣੀ, ਲੋਕਾਂ ਦੀ ਨਿਗਾਹ 'ਚ ਲੈ ਕੇ ਆਉਣੀ, ਜਗਾਉਣਾ, ਇਹਦੇ ਲਗਾਤਾਰ ਕੰਮ ਕਰਨ ਦਾ ਯਤਨ ਕਰ ਰਹੇ ਹਾਂ। ਅੱਜ ਇੱਥੇ ਸਰਦਾਰ ਹਮੀਰ ਸਿੰਘ ਜੀ, ਡਾਕਟਰ ਖੁਸ਼ਹਾਲ ਸਿੰਘ ਜੀ, ਸ਼੍ਰੀ ਸ਼ਕੂਰ ਅਹਿਮਦ ਜੀ ਮਲੇਰਕੋਟਲੇ ਤੋਂ, ਸਰਦਾਰ ਅਮਰਜੀਤ ਸਿੰਘ ਚੰਡੀਗੜ੍ਹ ਤੋਂ, ਇਸ ਤਰ੍ਹਾਂ ਹੀ ਬਹੁਤ ਬਹੁਤ ਸਾਰੇ ਬੜੇ ਪਤਵੰਤੇ ਦੂਰੋਂ ਜਿਹੜੇ, ਸਰਦਾਰ ਕਰਨੈਲ ਸਿੰਘ ਜੱਖੇਪਾਲ ਜੀ, ਦਰਸ਼ਨ ਸਿੰਘ ਧਨੇਠਾ ਜੀ, ਬੀਬੀ ਮਨਪ੍ਰੀਤ ਕੌਰ ਜੀ ਰਾਜਪੁਰਾ ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਸਰਦਾਰ ਉਹਨਾਂ ਦਾ ਨਾਮ ਜਸਕੀਰਤ ਸਿੰਘ ਜੀ ਜਿਹੜੇ ਐਕਸ਼ਨ ਕਮੇਟੀ ਵਾਲੇ ਨੇ, ਉਹ ਵੀ ਸਾਡੇ ਕੋਲ ਆਏ ਨੇ ਤੇ ਯੂਨਾਈਟਿਡ ਸਿੱਖ ਵਰਲਡ ਸੰਸਥਾ ਵੀ ਅੱਜ ਨਾਲ ਆ ਕੇ ਬੈਠੀ ਹੈ। ਇਹ ਸਾਰਾ ਪ੍ਰਬੰਧ ਦੇ ਸਹਿਯੋਗ ਵਿੱਚ ਗਿਆਨ ਪ੍ਰਗਾਸ ਟਰਸਟ ਬੁੱਢੇਵਾਲ ਜਿਹੜਾ ਹੈ, ਉਹਨਾਂ ਨਾਲ ਸਹਿਯੋਗੀ ਬਣਿਆ ਹੈ ਤੇ ਅਸੀਂ ਇਹਨਾਂ ਸਾਰੇ ਰਲ ਮਿਲ ਕੇ ਸਾਰਾ ਯਤਨ ਕੀਤਾ ਹੈ। ਅਸੀਂ ਤੁਹਾਡੇ ਮੀਡੀਏ ਦਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ ਤੇ ਜਿਹੜੀ ਲੋਕ ਮੁੱਦਿਆਂ ਦੀ ਗੱਲ ਹੈ, ਲੋਕਾਂ ਤੱਕ ਰੱਖਣ ਦੇ ਲਈ ਤੁਸੀਂ ਪਹਿਲ ਕੀਤੀ ਹੈ। ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ ਤੇ ਹੋਰ ਵੀ ਮੀਡੀਆ ਆਪਣੀ ਭੂਮਿਕਾ ਨਿਭਾ ਕੇ ਜ਼ਿੰਮੇਵਾਰੀ ਨੂੰ ਅੱਗੇ ਵਧਾਵੇ। ਇਸ ਲਈ ਅੱਜ ਦਾ ਸਮਾਗਮ ਹੋਇਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.